ਲਓ ਜੀ, ਜਰਮਨ ਦੀ ਜਿਹੜੀ ਗਵਰਨਮੈਂਟ ਆ, ਉਹਨੇ ਨਵਾਂ ਫੈਸਲਾ ਲਿਆ, ਪੂਰਾ ਪੜਾਕਾ ਪਾਤਾ। ਫੈਸਲਾ ਵੀ ਬਹੁਤ ਟੌਪ ਦਾ ਹੈ ਸਟੂਡੈਂਟਸ ਵਾਸਤੇ, ਖਾਸ ਕਰਕੇ ਜਿਹੜੇ ਹੋਰ ਕੰਟਰੀ ਤੋਂ ਵੀ ਲੋਕੀ ਰਹਿ ਰਹੇ ਨੇ। ਆਪਾਂ ਉਹਨਾਂ ਦੇ ਹੱਕ 'ਚ ਹਮੇਸ਼ਾ ਵੀਡੀਓ ਪਾਉਂਦੇ ਹੁੰਦੇ ਆ, ਖਾਸ ਕਰ ਸਟੂਡੈਂਟਸ ਦੇ। ਫੈਸਲਾ ਕੀ ਹੈ? ਫੈਸਲਾ ਇਹ ਹੈ ਜੀ, ਜਰਮਨ ਨੇ ਜਿਹੜਾ ਅੱਗੇ ਪਹਿਲਾਂ ਹੁੰਦਾ ਸੀ ਹਾਰਟਸ ਫੇਅਰ ਹੁੰਦਾ ਸੀ ਪੁਰਾਣੇ ਉਹਦੇ ਟਾਈਮਾਂ 'ਚ, ਫਿਰ ਇਹਨੇ ਬੁਰਗਰ ਗਿਲਟ ਕਰਤੀ ਤੇ ਹੁਣ ਇਹਨੂੰ ਵੀ ਇਹ ਬੰਦ ਕਰਨ ਜਾ ਰਹੇ ਨੇ, ਵੀ ਜਿਹੜੇ ਲੋਕ ਚੰਗੇ ਭਲੇ ਘਰਾਂ 'ਚ ਬੈਠੇ ਨੇ, ਸਹੀ ਨੇ, ਉਹ ਜਾ ਕੇ ਕੰਮ ਤੇ ਲੱਗਣ। ਹੁਣ ਸਾਡੇ ਲੋਕ ਕੀ ਕਰਦੇ ਨੇ? ਡੇਢ ਦੋ ਸੌ ਦੇ ਪੇਪਰ ਭਰਾਏ ਨੇ ਕਿਸੇ ਨੇ, ਚਾਰ ਸੌ ਦੇ ਭਰਾਏ ਨੇ ਤੇ ਕੰਮ ਕਰਦੇ ਨੇ ਪੂਰਾ ਉੱਥੇ ਪੰਜ ਸੱਤ ਯੂਰੋ ਘੰਟੇ ਦੇ ਉੱਤੇ। ਵਧੀਆ ਕਰਿਆ ਮੇਰੇ ਹਿਸਾਬ ਨਾਲ ਗਵਰਨਮੈਂਟ ਨੇ ਇਹ ਚੀਜ਼, ਪਰ ਮੈਂ ਚਾਹੁੰਦਾ ਵੀ ਚੰਗੀ ਤਰੀਕੇ ਨਾਲ ਬੰਦ ਕਰਨ, ਸਖਤੀ ਨਾਲ, ਕਿਉਂਕਿ ਸਾਡੇ ਲੋਕਾਂ ਕੋਲੇ ਛੱਤੀ ਸੌ ਬਹਾਨੇ ਹੁੰਦੇ ਨੇ। ਹੁਣ ਜਿਹੜੇ ਰੈਸਟੋਰੈਂਟ, ਪੀਜ਼ੇ ਲਾ ਲਓ ਜਾਂ ਲਾਗਰਾਂ 'ਚ ਕੰਮ ਕਰਦੇ ਤੇ ਸਾਡੇ ਪੰਜਾਬੀ ਜਿਨ੍ਹਾਂ ਕੋਲੇ ਪੇਪਰ ਨੇ, ਮੈਂ ਕੰਮ ਦੇ ਖਿਲਾਫ ਨਹੀਂ, ਲੋਕਾਂ ਦੇ ਖਿਲਾਫ ਨਹੀਂ, ਪਰ ਉਹ ਚੀਜ਼ ਦੇ ਬਿਲਕੁਲ ਆਪਾਂ ਖਿਲਾਫ ਹਾਂ। ਤੁਹਾਡੇ ਕੋਲੇ ਜਰਮਨ ਦੇ ਪੇਪਰ ਨੇ, ਸਾਰਾ ਕੁਝ ਹੈਗਾ, ਤੁਸੀਂ ਦੋ ਹਜ਼ਾਰ ਪੱਚੀ ਸੌ ਬੰਦੇ ਤੋਂ ਕਾਲੇ ਕੰਮ 'ਚ ਲੈ ਰਹੇ ਹੋ, ਪੇਪਰ ਭਰੇ ਢਾਈ ਤਿੰਨ ਸੌ ਦੇ। ਜਿਹੜੇ ਹੋਰ ਸਟੂਡੈਂਟ ਨੇ, ਤੁਸੀਂ ਉਹਨਾਂ ਦਾ ਵੀ ਰੁਜ਼ਗਾਰ ਰੋਕ ਰੱਖਿਆ ਇਹ ਚੀਜ਼ ਨੂੰ। ਹੁਣ ਇਹ ਲੋਕ ਫੁੱਲ ਸਾਈਡ ਕੰਮ ਤੇ ਜਾਣਗੇ, ਸਾਡੇ ਪੰਜਾਬੀ ਨੇ ਕਿਸੇ ਨੇ ਨਹੀਂ ਰੱਖਣਾ ਇਹਨਾਂ ਨੂੰ। ਪੱਚੀ ਸੌ ਤਿੰਨ ਹਜ਼ਾਰ ਕਿਸੇ ਨੇ ਨਹੀਂ ਦੇਣਾ, ਐਡਾ ਟੈਕਸ ਕੋਈ ਨਹੀਂ ਤਾਰਦਾ ਸਾਡਾ ਪੰਜਾਬੀ, ਚਾਹੇ ਜੋ ਮਰਜ਼ੀ ਕਹੀ ਜਾਣ। ਇਹ ਹੋਊਗਾ ਕੋਈ ਸੌ ਚੋਂ ਦੋ ਚਾਰ ਹੋਣਗੇ ਜਿਹੜੇ ਪੂਰੇ ਪੇਪਰਾਂ ਦੇ ਕੰਮ ਦਿੰਦੇ ਨੇ, ਇਹਦਾ ਵਧੀਆ ਚੱਲਦਾ। ਨਾਰਮਲ ਪੀਜ਼ਿਆਂ ਵਾਲੇ, ਲਾਗਰਾਂ ਵਾਲੇ ਇਹ ਇੰਨੇ ਪੈਸੇ ਨਹੀਂ ਦਿੰਦੇ ਹੈਗੇ ਫੁੱਲ ਸਾਈਡ ਪੇਪਰ ਭਰ ਕੇ। ਹੁਣ ਉੱਥੇ ਸਾਡੇ ਸਟੂਡੈਂਟਾਂ ਨੂੰ ਮੌਕਾ ਮਿਲੂਗਾ, ਜਿਨ੍ਹਾਂ ਕੋਲੇ ਮਿਨੀ ਜੌਬ ਦੇ ਪੇਪਰ ਨੇ, ਜਿਨ੍ਹਾਂ ਕੋਲੇ ਤਾਈਲਸਾਈਟ ਆ, ਹੁਣ ਇਹ ਸਟੂਡੈਂਟ ਉੱਥੇ ਕੰਮ ਕਰ ਸਕਣਗੇ। ਥੋੜਾ ਜਿਹਾ ਸੁੱਖ ਦਾ ਸਾਹ ਆਊਗਾ ਸਾਡੇ ਜਵਾਕਾਂ ਨੂੰ ਵੀ। ਤੇ ਮੇਰੇ ਹਿਸਾਬ ਨਾਲ ਬਹੁਤ ਵਧੀਆ ਫੈਸਲਾ ਜੀ। ਬਾਕੀ ਤੁਸੀਂ ਸਾਰੇ ਆਪਣੀ ਰਾਏ ਦੇ ਦਿਓ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਜਿਹੜੀ ਵੀ ਆਪਣੀ ਗੱਲ ਹੁੰਦੀ ਆ ਤੱਥਾਂ ਦੇ ਆਧਾਰ ਤੇ ਹੁੰਦੀ ਆ। ਜਿਨ੍ਹਾਂ ਨੂੰ ਨਹੀਂ ਪਸੰਦ ਆਉਣੀ, ਜਿਨ੍ਹਾਂ ਨੂੰ ਇਹ ਗੱਲਾਂ ਚੁਭਣੀਆਂ ਨੇ, ਉਹਨਾਂ ਨੂੰ ਤਾਂ ਉਹੀ ਬੈਡ ਹੀ ਕਮੈਂਟ ਕਰਨੇ ਨੇ, ਉਹਨਾਂ ਦਾ ਮੈਨੂੰ ਪਤਾ ਹੀ ਹੈ, ਉਹਨਾਂ ਦਾ ਪੁੱਛਣ ਦੀ ਵੀ ਲੋੜ ਨਹੀਂ ਹੈਗੀ। ਬਾਕੀ ਜਿਹੜੇ ਕਹਿੰਦੇ ਨੇ ਭਾਈ ਬਹੁਤ ਵਧੀਆ ਫੈਸਲਾ ਲਿਆ ਜਰਮਨ ਗਵਰਨਮੈਂਟ ਨੇ, ਐਦਾਂ ਹੀ ਹੋਣਾ ਚਾਹੀਦਾ, ਤਾਂ ਕਮੈਂਟ ਜ਼ਰੂਰ ਕਰਿਓ ਇੱਕ। ਬਾਕੀ ਦੇਖਦੇ ਹਾਂ ਕਾਨੂੰਨ ਕਦੋਂ ਤੱਕ ਲਾਗੂ ਹੋ ਜਾਂਦਾ ਪੂਰਾ ਪ੍ਰੋਪਰ। ਬਾਕੀ ਇਹੀ ਜੀ ਘੈਂਟ ਘੈਂਟ ਇਨਫੋਰਮੇਸ਼ਨ ਵਾਸਤੇ ਆਪਣੇ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਨੂੰ ਇੱਥੇ ਬੈਕ ਟੂ ਬੈਕ ਇਨਫੋਰਮੇਸ਼ਨ ਵਾਲੀਆਂ ਵੀਡੀਓ ਵੀ ਮਿਲਦੀਆਂ ਰਹਿੰਦੀਆਂ ਨੇ ਜਿਹੜਾ ਅੱਜ ਕੱਲ੍ਹ ਜਰਮਨ 'ਚ ਚੱਲ ਰਿਹਾ, ਤੇ ਨਾਲ ਨਾਲ ਆਪਾਂ ਤੁਹਾਨੂੰ ਕ੍ਰੀਏਟਰ ਸ਼ਾਪ ਬਾਰੇ ਵੀ ਦੱਸਦੇ ਰਹਾਂਗੇ। ਆਪਣੇ ਚੈਨਲ ਨੂੰ ਫੋਲੋ ਕਰਕੇ ਰੱਖੋ। ਉਦੋਂ ਤੱਕ ਲਈ thank you, ਰੱਬ ਰਾਖਾ।